ਸੇਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹੋਏ ਸਤਿਕਾਰਯੋਗ ਸਾਰੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਨਨੇ ਜਣੇ ਤਾ ਭਗਤ ਜਣੇ ਜਾਂ ਦਾਤਾ ਜਾਂ ਸੂਰ ਨਹੀਂ ਤਾ ਜਨਨੇ ਬਾਜ ਰਹੇ ਕਾਹੇ ਗਵਾਵੇ ਨੂਰ ਜੋ ਗੌਰਪ੍ਰੀ ਸਿੰਘ ਜਿਹਦੀ ਅਸੀਂ ਸਲਾਨਾ ਜਾਦ ਵਿੱਚ ਇਕੱਠੇ ਹੋਇਆ ਭੈਣ ਜੀ ਨੇ ਸਾਡੇ ਉਹਨਾਂ ਨੇ ਜਨਮ ਦਿੱਤਾ ਧੰਨ ਹੈ ਉਹ ਇੱਕ ਕੌਮੇ ਯੋਧਾ ਸੀ ਜਿਹੜਾ ਨਾ ਡਰਿਆ ਤੇ ਨਾ ਭੱਜਿਆ ਇੱਥੇ ਯੋਧੇ ਬਹੁਤ ਆਏ ਆ ਜੋ ਅਸੀਂ ਭੱਜਦੇ ਵੀ ਵੇਖੇ ਆ ਤੇ ਖੜੇ ਵੀ ਨਹੀਂ ਜੋ ਕਹਿੰਦੇ ਰਹੇ ਅਸੀਂ ਭੱਜਾਂਗੇ ਨਹੀਂ ਜੇ ਸਿਰ ਦੇਣ ਦੀ ਲੋੜ ਪਵੇ ਤਾਂ ਦੇਵਾਂਗੇ ਪਰ ਜਦੋਂ ਸਿਰ ਦੇਣ ਦੀ ਲੋੜ ਆਈ ਫਿਰ ਪੁੱਛਾ ਜਾ ਕੇ ਭੱਜ ਵੀ ਗਏ ਇਹ ਸੂਰਮੇ ਜਿਹੜੇ ਅੜੇ ਸੋਚੜੇ ਸਰਨ ਪਰੇ ਸੋਤਰੇ ਤਾਰ ਵੀ ਜਾਣਗੇ ਇਹ ਅੜੇ ਵੀ ਰਹੇ ਆੜਗੇ ਝੜਗੇ ਕੋਈ ਗੱਲ ਨਹੀਂ ਲੱਖਾਂ ਇਕੱਠੇ ਲੱਖਾਂ ਹੀ ਖੜੇ ਹੋਣਗੇ ਗੌਰਪ੍ਰੀ ਸਿੰਘ ਵਰਗੇ अवतार सिंह ਵਰਗੇ ਲੱਖਾਂ ਪੈਦਾ ਹੋਗੇ ਤੇ ਲੱਖਾਂ ਹੀ ਹੋਣਗੇ ਉਹਨਾਂ ਨੂੰ ਨਾ ਕੋਈ ਦਬਾ ਸਕਿਆ ਤੇ ਨਾ ਉਹਨੂੰ ਕੋਈ ਡੇਗ ਸਕਿਆ ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰਿਆ ਗਈਆਂ ਉਹਨਾਂ ਨੂੰ ਜ਼ਹਿਰ ਦਿੱਤੀ ਗਈ ਵਿੱਚੇ ਸਰਕਾਰ ਤੇ ਵਿੱਚੇ ਗਦਾਰ ਗਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ ਜਿਹੜਾ ਗਦਾਰਨ ਕੰਦੇ ਸਾਨੂੰ ਗਦਾਰਾਂ ਤੋਂ ਡਰ ਲੱਗਦਾ ਜਿਹੜੇ ਗਦਾਰ ਆ ਉਹ ਹੀ ਮਾਰ ਕਰਦੇ ਆ ਧਿਆਨ ਸਿੰਘ ਡੋਗਰੇ ਵਰਗੇ ਦੀਪ ਸਿੰਘ ਸਿੱਧੂ ਅਵਤਾਰ ਸਿੰਘ ਖੰਡਾ ਉਹ ਵਾਰਿਸ ਪੰਜਾਬ ਦੀ ਜੱਥੇਬੰਦੀ ਕਾਇਮ ਕਰਦੇ ਆ ਜਿਨ੍ਹਾਂ ਦੇ ਵਿੱਚ ਸੀਗੇ ਬੁੱਕਣ ਵਾਲੇ ਸੀਗੇ ਗੁਰਮੀਤ ਸਿੰਘ ਇਹ ਸਾਰੇ ਜਾਣੇ ਗੌਰੋਜਲਾ ਸਾਰੇ ਜਾਣੇ ਸੀਗੇ 16 ਮੈਂਬਰੀ ਕਮੇਟੀ ਸੀਗੀ ਮੈਂ ਇੱਥੇ ਕੀ ਕਮੇਟੀ ਦੀ ਚੋਣ ਨਹੀਂ ਕਰਨੀ ਇਹ ਜਮਾ ਕਮੇਟੀ ਮੈਂ ਦੱਸਣਾ ਇਹ ਚਾਹਨੀ ਆ ਵੀ ਕਿੱਥੋਂ ਗੱਲ ਸ਼ੁਰੂ ਹੋਈ ਤੇ ਕਿੱਥੋਂ ਤੱਕ ਆ ਗਈ 16 ਮੈਂਬਰੀ ਕਮੇਟੀ ਉਹਨਾਂ ਨੇ ਕੀਤੀ ਉਹਨਾਂ ਨੇ ਵਾਰਿਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਿਸ ਪੰਜਾਬ ਦੀ ਜਥੇਬੰਦੀ ਦੇਖੋ ਉਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ ਪਹਿਲਾਂ ਦੀਪਦੀਵਾਰੀ ਆ ਗਈ ਦੀਪ ਨੂੰ ਪਾਸੇ ਕਰਤਾ ਇਹ ਵੀ ਸੋਚੀ ਸਾਜ ਨੂੰ ਸਮਝੀ ਸਾਜ਼ ਸੀ ਫਿਰ ਸਰਕਾਰ ਨੇ ਵੇਖਿਆ ਵੀ ਕੌਣ ਚਲਾਉਂਦਾ ਹੈ ਉਸ ਜਥੇਬੰਦੀ ਨੂੰ ਬਣਾ ਕੇ ਗੋੜਮੋਲ ਕਰਕੇ ਕਿ ਭੇਜਤਾ ਵੀ ਇਹ ਪੰਜਾਬ ਦੇ ਜਾ ਕੇ ਕੌਣ ਨੂੰ ਵਾਂਗ ਡੋਰ ਸੰਭੂਗਾ ਮੇਰੇ ਪੁੱਤ ਨੇ ਵੀ ਭੋਲੇ ਨੇ ਕਰ ਲਿਆ ਵਿਸ਼ਵਾਸ ਉਹਨੂੰ ਆਏ ਸੀ ਜਿਹੜੇ ਦੀਪ ਦੀ ਲਗਜ਼ਰੀ ਉਹਨੂੰ ਮੈਂ ਖਤਮ ਨਾ ਹੋਣ ਦੇਵਾਂ ਐਡਾ ਵੱਡਾ ਸੋਚਦਾ ਮਾਲਕ ਸੀ ਉਹ ਆਪਦੇ ਲਗਜ਼ਰੀ ਜਿਹੜੀ ਸੀ ਅੱਧ ਛੱਡ ਕੇ ਆਇਆ ਸੀਗਾ ਸਾਰਾ ਕੁਝ ਛੱਡਿਆ ਉਹਨੇ ਉਹ ਆਣ ਕੇ ਸਾਡੇ ਬਰਾਬਰ ਦੇਖੋ ਤੁਸੀਂ ਕਿਸਾਨੀ ਮੋੜ 'ਚ ਥੱਲੇ ਬੈਠਿਆ ਕਿ ਨਹੀਂ ਉਹ ਉਹਨੂੰ ਕੋਈ ਨਹੀਂ ਸੀ ਵੀ ਮੈਂ ਉੱਚਾ ਜਾਂ ਵੱਡਾ ਚਾਹ ਲੈ ਕਿਸਧਾ ਨੇਰ ਗਿਆ ਉਹਨੂੰ ਬੁਲਾ ਕੇ ਰਾਜੀ ਨਹੀਂ ਸੀ ਅਵਤਾਰ ਸਿੰਘ ਨੇ ਕਿਹਾ ਤੂੰ ਜਾ ਉੱਥੇ ਫਿਰ ਉਹਨਾਂ ਦੇ ਆਪਸ ਵਿੱਚ ਗੱਲਬਾਤ ਹੋਈ ਇਧਰ ਜਦੋਂ ਉਹ ਚਲਾ ਜਾਂਦਾ ਦੀਪ ਸਿੰਘ ਤੇ ਫਿਰ ਅਵਤਾਰ ਸਿੰਘ ਦੀ ਵਾਰੀ ਆ ਜਾਂਦੀ ਹੈ ਦਿਲ ਉੱਥੇ ਸਰੋਪੇ ਦਿੱਤੇ ਗਏ ਦਵਾਈ ਵਿੱਚ ਕੌਣ ਸੀ ਜਸਵੰਤ ਸਿੰਘ ਜਸਵੰਤ ਸਿੰਘ ਰੋਡੇ ਉਹਨਾਂ ਨੇ ਸਾਰਿਆਂ ਨੇ ਦਿੱਤੇ ਉਹਨਾਂ ਨੇ ਸਾਰਿਆਂ ਨਾਲ ਕੇ ਭੇਜਤਾ ਮੇਰਾ ਪੁੱਤ ਵੀ ਉਹਨੂੰ ਚਾਚਾ ਕਹਿੰਦਾ ਸੀ ਤੇ ਮੈਂ ਵੀ ਕਹਿੰਦੀ ਸਾਡੇ ਘਰ ਦਾ ਵੀ ਸਾਡੇ ਘਰ ਦਾ ਸਰੋਪੇ ਦੇ ਇੱਕ ਦਿਨ ਸਾਨੂੰ ਉਹ ਹੀ ਪੁੱਛਦਾ ਮੈਂ ਹੁਣ ਡਰੂੰਗੀ ਨਹੀਂ ਕਿਸੇ ਤੋਂ ਵੀ ਤੁਸੀਂ ਦੀਪ ਤੇ ਕਿਵੇਂ ਵਿਸ਼ਵਾਸ ਕਰ ਲਿਆ ਉਹ ਪੂਰਾ ਖਜਾਗਤ ਕਿਵੇਂ ਵਿਸ਼ਵਾਸ ਕਰੀ ਫਿਰਦੇ ਹੁਣ ਮੈਂ ਉਹਨੂੰ ਕਿਹਾ ਫੋਨ ਤੇ ਜਿਵੇਂ ਤੂੰ ਇੱਥੇ ਕੀਤਾ ਮਰਤਪਾਲ ਤੇ ਅਸੀਂ ਵੀ ਉਵੇਂ ਕਰ ਲਿਆ ਸੀ ਉਹ ਤੋਂ ਗੋਲਮੋਲ ਕਰਕੇ ਭੇਜਤਾ ਜਿੱਦੋਂ ਤੇ 50000 ਦਾ ਕਾਠ ਵਿੱਚ ਉਹਨੂੰ ਦਸਤਾਰ ਬੰਦੀ ਦਿੱਤੀ ਗਈ ਮੈਂ ਵੀ ਉੱਥੇ ਜਾਵੜੀ ਕੰਮਲੀ ਮੇਨੂੰ ਕਿ ਪਾਸ ਸੀ ਮੇਰਾ ਪੁੱਤ ਕਹਿੰਦਾ ਜਾ ਲੈ ਕੇ ਜਾ ਦਸਤਾਰ ਤੋਂ ਪੁਲਿਸ ਨੇ ਸਾਨੂੰ ਗੜੀ ਗਦੀ ਗੜੇ ਪਾਤਾ ਵੇ ਤੂੰ ਦਸਤਾਰ ਦੇ ਤੇਰੀ ਫੋਟ ਮੈਂ ਖਾਂ ਦਿੱਤੀ ਅਸੀਂ ਲੋਕਾਂ ਨੂੰ ਮੁੱਕਰਦੇ ਨਹੀਂ ਝੂਠੇ ਨਹੀਂ ਅਸੀਂ ਸੱਚੀ ਗੱਲ ਸੱਚੀ ਰਹਾਂ ਮਾਰਨ ਗੋਲੀਆਂ ਮੇਰੇ ਵੀ ਫਿਰ ਮੇਰੇ ਪੁੱਤ ਦੀ ਵਾਰ ਹੀ ਆ ਗਈ ਉਨੇ ਉਹਨੂੰ ਤੋਰਤਾ ਇਧਰ ਨੂੰ ਇਹ ਤਾਂ ਆੜ ਕੇ ਪਹਿਲਾਂ ਹਾਈਲਾਈਟ ਕੀਤਾ ਸਰਕਾਰ ਨੇ ਇਹ ਸਾਰਿਆਂ ਨੂੰ ਪਤਾ ਕੋਈ ਕੋਈ ਲਕੋਸ਼ ਕੋ ਵਾਲੀ ਗੱਲ ਨਹੀਂ ਜੇ ਉਹ ਮਾੜਾ ਸੀ 50000 ਦਾ ਕੱਟ ਸੀ ਉੱਥੇ ਰੋਢੀ ਫੜ ਲੈਂਦੇ ਉਹਨੂੰ ਜਿੱਦਾਂ ਸਾਨੂੰ ਸੀ ਆਈਡੀ ਵਾਲਿਆਂ ਨੇ ਫੜਿਆ ਨਾ ਉਦੋਂ ਮੈਂ ਕਿਹਾ ਸੀ ਕਮੈਂਟ ਖਾਣੇ ਵਿੱਚ ਵੀ ਤੁਸੀਂ ਉਦੋਂ ਫੜਦੇ ਹੋ ਨਾ ਜੇ ਉਹ ਮਾੜਾ ਸੀ ਅਜਨਾਲੇ ਖਾਣੇ ਚ ਫੜ ਲੈਂਦੇ ਹੋਣੀ ਮਾੜਾ ਲੱਗਣ ਲੱਗੇ ਜਿੱਦਣ ਪਪਲ ਪ੍ਰੀਤ ਫੜਿਆ ਹੁੰਦਾ 9 ਤਰੀਕ ਨੂੰ ਸਾਡੇ ਘਰੇ ਸੀ ਆਈਡੀ ਵਾਲੇ ਆ ਗਏ ਮੈਂ ਹੱਡ ਵੀ ਤੇ ਸੁਣਾਉਂਗੀ ਨਾ ਮ ਅੱਜ ਮੁਕਰਾਂ ਨਾ ਮ ਕੱਲ ਮੁਕਰਾਂ ਆ ਗੁਰੂ ਸਾਹਿਬ ਸਾਡਾ ਪਿਓ ਬੈਠਾ ਸਭ ਤੋਂ ਵੱਡਾ ਸਤਗੁਰ ਨਾਲ ਜਨਕਲ ਰੱਖੀ ਮੇਰੀ ਗੁਰੂ ਸਾਹਿਬ ਪੈਜ ਰੱਖਦਾ ਆ ਤੇ ਰੱਖੂਗਾ ਸਾਡੀ ਮੈਂ ਉਹਨਾਂ ਕੋ ਤੁਸੀਂ ਆਹ 60000 ਦਾ ਜਿਹੜਾ ਇਕੱਠਾ ਹੈ ਆਹ ਤੁਸੀਂ ਮਹंगाई ਸਫੋਰਸ ਤੇ ਇਹ ਸਾਰੀ ਫੇਲ ਹੋ ਗਈ ਸਾਡੇ ਤੇ ਰੱਖ ਲੈ ਤੁਸੀਂ ਆ ਸਰ ਵੀ ਹੁਣ ਇਹ ਮਾਵਾਂ ਧੀਆਂ ਦੱਸਣ ਕਹਿੰਦਾ ਨਾ ਤੁਹਾਡਾ ਕਸੂਰ ਨਾ ਤੇਰੇ ਪੁੱਤ ਦਾ ਨਾ ਤੇਰੀ ਧੀ ਦਾ ਸਾਨੂੰ ਉੱਪਰੋਂ ਆਰਡਰ ਉੱਪਰੋਂ ਆਰਡਰ ਫਿਰ ਕੀ ਇਹ ਕੌਣ ਮਿਲਿਆ ਹੈ ਸੁਪਰ ਲੈਨ ਨਾਲ ਮੇਰਾ ਪੁੱਤ ਕਹਵੇ ਮੇਰੀ ਮਾਂ ਨੂੰ ਤੇ ਮੇਰੇ ਭੈਣ ਨੂੰ ਛੱਡੋ ਮੈਨੂੰ ਲਿਓ ਫੇਰ ਕਣ ਸਾਡੇ ਕੋਲੇ ਅਧਿਕਾਰ ਹੈ ਨਹੀਂ ਲਿਆਉਣ ਦਾ ਮੈਂ ਉਹਨੂੰ ਤੁਸੀਂ ਕਹਿੰਦੇ ਸਰਕਾਰਾਂ ਤੁਸੀਂ ਲਿਆਣ ਸਕਦੇ ਹੋ ਉਹਨੂੰ ਸਾਨੂੰ ਵਿਸਾਖੀ ਵਾਲੇ ਦਿਨ ਸ਼ਾਮ ਨੂੰ 11 ਵਜੇ ਛੱਡੋ ਇਹਨਾਂ ਦਾ ਪਰਿਵਾਰ ਤਾਂ ਉਹ ਦੇ ਕੇ ਰੋਟੀਆਂ ਪਕਾਉਂ ਦਿਖਾਉਂਦਾ ਨਜ਼ਰ ਆਉਂਦਾ ਤੇ ਸਾਡੇ ਘਰ ਜੇ ਅਸੀਂ ਗੁਰਦੁਆਰਾ ਸੇਵ ਜਗੇ ਤਾਂ ਵੀ ਮੇਰੇ ਨਾਲ ਪੁਲਿਸ ਅਸੀਂ ਕਿੱਡਾ ਘਰਾਣ ਕਰਦਾ ਸੀ ਅਸੀਂ ਐਡੇ ਬਰਾਤੀ ਹੋ ਗਏ ਮੇਰਾ ਪੁੱਤ ਸੱਚਾ ਸੁੱਚਾ ਸੀ ਮੇਰਾ ਪਤ ਕਹਿੰਦਾ ਇਹ ਕਹਿੰਦਾ ਮੈਨੂੰ ਮੈਨੂੰ ਪੇਸ਼ ਕਰਾ ਦਿਓ ਮੈਥੋਂ ਨਹੀਂ ਭਜਿਆ ਜਾਂਦਾ ਆ ਤੁਸੀਂ ਕੱਢ ਕੇ ਵੇਖ ਲਿਓ ਅਸਖਰਾਜ ਨੇ ਵੀ ਇੱਥੇ ਬੈਠਾ ਮੇਰਾ ਪੁੱਤ ਇਹਨੇ ਵੀ ਕਹਾਂ ਸੀ ਉਹ ਕਹਾਂ ਸੀ ਸਾਲ ਭਰ ਨਹੀਂ ਤੂੰ ਇੱਥੇ ਆ ਸਕਦਾ ਕਹਿੰਦਾ ਮੈਨੂੰ ਮਾਰ ਦੇਣਗੇ ਮੈਨੂੰ ਛੇਤੀ ਪੇਸ਼ ਕਰੋ ਮੇਰੇ ਪੁੱਤ ਨੇ ਥਾਂ ਥਾਂ ਮੈਂ ਤਾਂ ਕੱਢੀਆਂ ਵੀ ਇਹ ਇਹ ਇਹਨੂੰ ਜਿੱਦਾਂ ਪੇਸ਼ ਕਰਾ ਦਿਓ ਦੱਸੇ ਮੈਨੂੰ ਭੱਜਾ ਕੇ ਆਉਂਦੇ ਪੇਸ਼ ਕਿਉਂ ਹੋਇਆ ਇਹਨਾਂ ਦੋ ਗੱਲਾਂ ਦਾ ਜਵਾਬ ਦੇ ਦੇ ਦੋ ਗੱਲਾਂ ਜਵਾਬ ਦੇ ਦੇ ਮੈਂ ਉਹਦੇ ਨਾਲ ਤੁੰ ਵੀਰਾ ਕੱਢੇ ਮੇਰੇ ਪੁੱਤ ਨੇ ਦੇਖੋ ਨੈਟ ਤੇ ਕੱਢ ਕੇ ਉਹ ਕਹਿੰਦਾ ਵੀ ਨਾ ਅਸੀਂ ਜੱਥੇਬੰਦੀ ਬਣਾ ਲਈਏ ਨਾ ਅਮਰਤਪਾਲ ਨਾ ਸਾਡੇ ਕੋਈ ਜੱਥੇਬੰਦੀ ਦਾ ਕੋਈ ਹੋਂਟਾ ਨਹੀਂ ਲੜੂਗਾ ਕਿਹੜੀ ਗੱਲ ਤੇ ਰਹੀ ਸੀ ਦੱਸੋ ਉਹ ਅਸੀਂ ਉਹ ਮੇਰੇ ਪੁੱਤ ਨੇ 28 ਲੱਖ ਰੁਪਏ ਭੇਜਿਆ ਵਕੀਲਾਂ ਵਾਸਤੇ ਉਧਰ ਇਹ ਗੁਰਪ੍ਰੀਤ ਸਾਡੇ ਘਰੇ ਜਦੋਂ ਮੇਰੇ ਪੁੱਤ ਨੂੰ ਸ਼ਹੀਦ ਕਰਵਾਇਆ ਨਾ ਇਹ ਜਾਂਦਾ ਸੀ ਦਿਨ ਰਾਤ ਕੈਸੇ ਮਾ ਮਹਿਗੇ ਇਹਨਾਂ ਦੇ ਅੱਖਾਂ ਚ ਰੜਕਣ ਲੱਗ ਗਿਆ ਵੀ ਹੁਣ ਕੋਲ ਖੁੱਲਣਗੇ ਮਰਵਾਤਾ ਤੁਸੀਂ ਮਰਵਾਉਣ ਵਾਲਿਓ ਅੱਜ ਮੈਂ ਗੁਰੂ ਸਾਹਿਬ ਮੂਰੇ ਰੋਜ਼ ਮੈਂ ਅਰਦਾਸ ਕਰਦੀ ਆਂ ਕਿ ਮੇਰੇ ਇੱਕ ਮਾਂ ਦਾ ਕਾਲਜ ਤੜਫਾਇਆ ਉਹ ਪੂਰਾ ਪਰ ਜੋਗ ਤੜਫਦਾ ਪਿਆ ਨੂੰ ਉਹ ਮਾਂ ਪਿਓ ਤੜਫਦੇ ਸੱਚੇ ਪਾਤਸ਼ਾਹ ਤੇਰੇ ਮੂਰੇ ਅਰਦਾਸ ਹੈ ਸਾਡੀ ਤੜਫ ਨੂੰ ਤੂੰ ਭਾਗ ਲਾਉਣਿਆ ਜਿਵੇਂ ਮੈਂ ਤੜਫਦੀ ਹਾਂਵੇਂ ਮਾਂਵਾ ਤੜਫਣੇ ਲੰਦੇ ਨਾ ਤੜਫਣ ਜਿਹੜਾ ਕੋ ਸਾਡਾ ਮਾਣਾ ਵੋਟਾ ਬਣਿਆ ਆਸਰਾ ਉਸੇ ਨੂੰ ਤੁਸੀਂ ਮਾਰਨ ਲੱਗੇ ਇਹਦੀ ਰੇਕੀ ਕਰਾ ਲਈ ਸਾਡੇ ਘਰੇ ਦੇਖੋ ਲੋਕੇ ਕਹਿੰਦੇ ਸਾਨੂੰ ਬੰਦੇ ਪੈਗੇ ਬੰਦੇ ਪੈਗੇ ਅੱਛਰਿਆਮ ਆ ਪਾਈ ਸਭ ਬੈਠੇ ਆ ਫੋਟੋ ਦੀ ਖਿੱਚੀ ਗੱਲਾਂ ਉਹਦੇ ਨਾ ਕੀਤੀਆਂ ਵੀ ਤੂੰ ਕੌਣ ਹੈ ਦੌੜਾ ਭੱਜ ਗਿਆ ਸਾਡੀਆਂ ਹੁਣ ਵੀ ਰੱਖੀਆਂ ਕਰਾਉਣੇ ਤੁਸੀਂ ਲਾਹਣ ਤੇ ਜੰਮਣ ਦੇ ਉਹ ਵਾਰਿਸ ਪੰਜਾਬ ਦੇ ਜਿੱਥੇ ਬੰਦੇ ਬਣਾ ਲੈ ਤੁਹਾਡੇ ਵਾਰਿਸ ਪੰਜਾਬ ਦੇ ਜਿੱਥੇ ਬੰਦੇ ਹੈ ਕਿਹੜਾ ਵਿੱਚ ਆਪਦੇ ਘਰ ਦੇ ਜਿੱਥੇ ਬੰਦੇ ਬਣਾਈਏ ਬਣਾਈ ਰੱਖੋ ਪੈਸੇ ਇਕੱਠੇ ਕਰ ਲਈ ਚੌਧਰਾਂ ਲੈ ਲਈ ਹੁਣ ਵੀ ਖੜੇ ਐ ਅਕਾਊਂਟ ਚ ਲਾਇਆ ਸੀ ਮੈਂ ਆਪਦੇ ਪੁੱਤ ਦਾ ਇਹਦੀਆਂ ਫੋਟੋਆਂ ਕੋਣ ਲੋਕ ਹੋਏ ਤੇ ਬੰਦ ਕਰਾਏ ਲਾਹਣ ਤੇ ਤੁਹਾਡੇ ਇਹ ਹੋ ਜਾਂਦੇ ਲਾਹਣ ਤੇ ਦੇ ਪਹਿਲੇ ਲਾਹਣ ਤੇ ਰਹੂਗੀ ਧਰਨਾ ਲਾ ਕੇ ਬਹਿ ਗਈ ਉੱਥੇ ਉਹ ਮੇਰਾ ਪੁੱਤ ਮੁੱਖਿਆ ਤੇਰਾ ਤਾਂ ਜੇਲ੍ਹ ਚ ਗਿਆ ਹਲੇ ਇੱਕ ਦਿਨ ਨਹੀਂ ਪੁੱਛਿਆ ਵੀ ਤੂੰ ਪੈ ਸਾਡੇ ਨਾਲ ਬੈਠ ਮੈਂ ਕਿਉਂ ਜਾਵਾਂ ਮੈਨੂੰ ਕੋਈ ਧਰਨੇ ਦੀ ਲੋੜ ਨਹੀਂ ਮੇਰਾ ਗੁਰੂ ਸਾਹਿਬ ਮੂਰੇ ਧਰਨਾ ਹੈ ਵਾਹਿਗੁਰੂ ਮੂਰੇ ਧਰਨਾ ਹੈ ਮੇਰੇ ਪੁੱਤ ਦੀ ਫੋਟੋ ਨਹੀਂ ਲੱਗਣ ਦਿੰਦੇ ਵੇ ਦੁੱਕੀ ਦਾ ਮਨ ਦੱਸੋ ਹੁਣ ਮੇਰਾ ਪਤ ਦੁੱਕੀ ਦਾ ਕਿ ਆਹ ਜਿਹੜਾ ਫਿਰਦਾ ਇਹ ਦੁੱਕੀ ਦਾ ਮੈਨੂੰ ਮੇਰਾ ਪਤ ਦੁੱਕੀ ਦਾ ਹੀ ਮਨਜ਼ੂਰ ਹੈ ਜਿਹੜਾ ਕੌਮ ਦੀ ਗੱਲ ਕਰ ਗਿਆ ਪੰਥ ਦੀ ਗੱਲ ਕਰ ਗਿਆ ਪੰਥ ਵਿੱਚ ਆਦਾ ਨਾ ਖੜਾ ਕਰ ਗਿਆ ਮੈਨੂੰ ਇਹੀ ਮਨਜ਼ੂਰ ਹੈ ਮੇਰੇ ਗੁਰੂ ਸਾਹਿਬ ਮੇਰੇ ਇਹ ਅਰਦਾਸ ਸੱਚੇ ਪਾਤਸ਼ਾਹ ਉਹਨਾਂ ਦੀ ਲੰਘੀ ਹੈ ਮੇਰੀ ਆਪਦੇ ਚਰਨਾਂ ਦੇ ਵਿੱਚ ਪੰਥ ਦੀ ਸੇਵਾ ਕਰਦੇ ਹਾਂ ਜਾਨ ਜਾਵੇ ਵਾਹਿਗੁਰੂ ਮੇਰੀ ਇਹ ਅਰਦਾਸ ਹੈ ਹੁਣ ਤੁਸੀਂ ਪਛਾਣਨਾ ਵੀ ਵਾਰਸ ਕੌਣ ਹੁੰਦਾ ਹੈ ਵਾਰਸ ਕੌਣ ਹੁੰਦਾ ਹੈ ਇਹ ਦੇਖਿਓ ਤੁਸੀਂ ਪਛਾਣੋ ਮੇਥੋਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ ਮਾ ਆ ਦੇ ਦਿਲ ਦੇ ਬਲਬਲੇ ਕੱਢਦੀ ਆ ਮੈਨੂੰ ਦੁੱਖ ਬਹੁਤ ਲੱਗਦਾ ਹੈ ਵੀ ਸਾਡੇ ਸੂਰਮੇ ਜਿਹੜੇ ਸੀਗੇ ਉਹ ਤਾਂ ਤੁਸੀਂ ਬਣਾਤੇ ਐਵੇਂ ਉਹ ਜਿਹਨਸ ਜਗਜੀ ਸਾਹਿਬ ਦਾ ਪਾਠ ਨਹੀਂ ਕਰਨਾ ਆਉਂਦਾ ਉਹ ਬਣਿਆ ਸੂਰਮਾ ਉਹ ਮੇਰਾ ਪਿਓ ਬਣਾਊਗਾ ਸੂਰਮਾ ਕੋਈ ਨਹੀਂ ਵਾਹਿਗੁਰੂ ਬਣਾਊਗਾ ਪ੍ਰਮਾਤਮਾ ਸੇਸ ਚੇ ਪਾਸ਼ਾ ਦੁੱਖਿਆਂ ਦੀ ਸਾਡੇ ਅਸੀਂ ਇਹ ਪਰਿਵਾਰ ਵੀ ਤੇ ਮੈਂ ਵੀ ਦੁਖੀ ਹਾਂ ਛਾਵ ਨੂੰ ਵੇਖਿਆ ਕਰੋ ਜਿਹੜੀਆਂ ਇਹ ਫੋਟੋ ਕੰਧਾਂ ਤੇ ਲੱਗੀਆਂ ਹੁੰਦੀਆਂ ਨਾ ਉਹਨਾਂ ਨਾਲ ਗੱਲਾਂ ਕਰਨੇ ਜਿਗਰੇ ਹੋਣੇ ਚਾਹੀਦੇ ਆ ਦਿਲ ਹੋਣੇ ਚਾਹੀਦੇ ਆ ਸਾਡੇ ਘਰੇ ਵੀ ਲੁਆਈ ਦੀ ਫਰੀਸ ਵਾਲਿਆਂ ਦੀ ਵਿਪਾਇਤ ਹੋ ਜਾਇਆ ਕਰੋ ਗਿੜਾ ਮਾਰੇ ਕਰੋ ਆਉਂਦੇ ਆ ਸ਼ਾਬਾਸ਼ ਉਹਨਾਂ ਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਕੰਿਆਂ ਦੇ ਵਿੱਚ ਦਿਲ ਹੁੰਦਾ ਜੋ ਦੇਖਦੇ ਆ ਨਾ ਜਾ ਕੇ ਅੰਦਰ ਵੀ ਆ ਸੂਰਮੇ ਦੀ ਫੋਟੋ ਤਾਂ ਆ ਨਿਕਲਦੀ ਐ ਉਹਨਾਂ ਨੂੰ ਮੈਂ ਨਹੀਂ ਕਹਿੰਦੀ ਜਾ ਕੇ ਦੇਖ ਕੇ ਉਹ ਵਾਹਿਗੁਰੂ ਕਿਸੇ ਵਿੱਚ ਤਾਂ ਵਸਦਾ ਐ ਤੇ ਵਸ ਕੇ ਆਊਗਾ ਜਿਵੇਂ ਸਤਵੰਤ ਤੋਂ ਬਿਆੰਤ ਤੋਂ ਦੀ ਇੱਕ ਦਿਨ ਅਣਖ ਜਾਗੀ ਸੀ ਨਾ ਇਹ ਜਿਹੜੇ ਸਾਡੇ ਕੌਮ ਨੂੰ ਢਾਹ ਲਾਉਣ ਵਾਲੇ ਆ ਮੇਰਾ ਵਾਹਿਗੁਰੂ ਪੈਦਾ ਕਰੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਨਹਾਰ ਸਾਤ ਸ਼੍ਰੀ ਅਕਾਲੋ ਸੋਨਹਾਰ ਸਾਤ ਸ਼੍ਰੀ ਅਕਾਲੋ